ਦੋਸਤੋ, ਇਹ ਜਿਹੜੀ ਰੀਲ ਤੁਸੀਂ ਵੇਖਣ ਜਾ ਰਹੇ ਹੋ, ਇਹਦੇ ਵਿੱਚ ਇੱਕ ਬੱਚੀ ਦੀ ਬਹਾਦਰੀ ਜਿਹੜੀ ਤੁਹਾਨੂੰ ਵੇਖਣ ਨੂੰ ਮਿਲੇਗੀ ਔਰ ਇਸ ਦੇ ਨਾਲ ਨਾਲ ਉਹਨੇ ਆਪਣੀ ਬਹਾਦਰੀ ਨਾਲ ਜਿੱਥੇ ਆਪਣੇ ਘਰ ਦੀ ਰੱਖਿਆ ਕੀਤੀ, ਕਿਉਂਕਿ ਸੁਨਿਆਰੇ ਦਾ ਘਰ ਦੱਸਿਆ ਜਾ ਰਿਹਾ ਹੈ ਔਰ ਇਹ ਚਵਿੰਡਾ ਦੇਵੀ ਇਲਾਕਾ ਜਿਹੜਾ ਅੰਮ੍ਰਿਤਸਰ ਦਾ ਇਲਾਕਾ ਹੈ, ਉਸ ਥਾਂ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕਿ ਤੁਸੀਂ ਦੇਖੋ ਕਿ ਪਹਿਲਾਂ ਦਰਵਾਜ਼ਾ ਖੁੱਲ੍ਹਦਾ ਹੈ ਔਰ ਖੋਲ੍ਹ ਕੇ ਬੱਚੀ ਨਾਲ ਕੋਈ ਵਿਅਕਤੀ ਬਾਹਰ ਖੜਾ ਜਿਹੜਾ ਉਹ ਗੱਲ ਕਰਦਾ ਹੈ ਔਰ ਬੜੀ ਸਮਝਦਾਰੀ ਵਰਤਦੀ ਹੈ ਕਿ ਉਹਨੂੰ ਪਤਾ ਕਿ ਜੇ ਮੈਂ ਹੁਣ ਦਰਵਾਜ਼ਾ ਬੰਦ ਕਰਨ ਦੀ ਕੋਸ਼ਿਸ਼ ਕਰਾਂਗੀ ਤੇ ਇਹਨੇ ਧੱਕਾ ਮਾਰ ਕੇ ਖੋਲ੍ਹ ਦੇਣਾ। ਉਹਨੂੰ ਸ਼ੱਕੀ ਲੱਗਿਆ ਤੇ ਉਹ ਪਹਿਲੋਂ ਉੱਥੇ ਉਹਨਾਂ ਨਾਲ ਗੱਲਾਂ ਕਰਦੀ ਰਹੀ ਬੱਚੀ ਉਹਦੇ ਨਾਲ, ਜਿਹੜਾ ਬੰਦਾ ਬਾਹਰ ਖੜਾ। ਔਰ ਤੁਸੀਂ ਦੇਖੋਗੇ ਕਿ ਕਿਸ ਹਾਲਾਤ 'ਚ ਉਹ ਅੰਦਰ ਆਉਂਦਾ ਹੈ ਔਰ ਕਿਵੇਂ ਅ, ਜਿਹੜੀ ਆ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦਾ ਹੈ। ਮੂੰਹ ਢੱਕਿਆ ਹੁੰਦਾ ਹੈ ਉਸਦਾ। ਇਹ ਤੁਸੀਂ ਦੇਖ ਸਕਦੇ ਹੋ, ਬੱਚੀ ਅੰਦਰ ਨੂੰ ਆ ਗਈ। ਅੰਦਰ ਆ ਕੇ ਦੇਖੋ, ਦਿਮਾਗ ਉਹਦਾ ਚੱਲ ਰਿਹਾ। ਉਹਨੇ ਪਹਿਲਾਂ ਦਰਵਾਜ਼ਾ ਖੋਲ੍ਹਿਆ। ਜਦੋਂ ਉਹਨੇ ਦੇਖਿਆ ਕਿ ਉਹ ਬੰਦਾ ਦਰਵਾਜ਼ਾ ਬੰਦ ਕਰਕੇ ਅੰਦਰ ਨੂੰ ਆ ਗਿਆ ਆ, ਇੱਥੇ ਇਹਨੂੰ ਪਤਾ ਲੱਗ ਜਾਂਦਾ ਕਿ ਇਹ ਗੜਬੜ ਹੈ। ਉਹਨੇ ਫਟਾਫਟ ਪਹਿਲਾਂ ਉਹਨੂੰ ਪੁੱਛਿਆ ਤੇ ਫਿਰ ਫਟਾਫਟ ਆ ਦੇਖੋ, ਉਹਨੇ ਦਰਵਾਜ਼ਾ ਬੰਦ ਕਰ ਲਿਆ ਤੇ ਇਹ ਬੰਦਾ ਜਿਹੜਾ ਵਾ, ਇਹ ਆ ਦੇਖੋ, ਪਹਿਲੋਂ ਵਾਪਸ ਜਾਂਦਾ ਵਾ, ਭੱਜਾ, ਦਰਵਾਜ਼ਾ ਖੋਲਦਾ ਵਾ, ਹਨਾ, ਜਿਵੇਂ ਕਿ ਜਿਹੜੀ ਅੰਦਰ ਬੱਚੀ ਆ ਉਹਨੂੰ ਇਹ ਲੱਗੇ, ਇਹ ਮਹਿਸੂਸ ਹੋਵੇ ਕਿ ਚਲਾ ਗਿਆ। ਫਿਰ ਦੇਖੋ, ਦੱਬੇ ਪਰ ਪੈਰ ਵਾਪਸ ਆਇਆ ਤੇ ਇੱਕ ਝਟਕੇ ਨਾਲ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕਰੂਗਾ ਕਿ ਜੇ ਉਹ ਦਰਵਾਜ਼ਾ ਖੋਲ੍ਹਦੀ ਹੈ ਤਾਂ ਮੈਂ ਖੋਲ੍ਹ ਕੇ ਅੰਦਰ ਵੜ ਜਾਂ। ਆ ਦੇਖਿਓ ਤੁਸੀਂ ਕਿਵੇਂ ਇਹਨੂੰ ਲੱਗਿਆ ਸ਼ਾਇਦ ਕਿ ਮੈਂ ਧੋਖਾ ਦੇ ਦਾਂਗਾ, ਪਰ ਉਹ ਬੱਚੀ ਬੜੀ ਬਹਾਦਰ ਨਿਕਲੀ, ਦਲੇਰ ਨਿਕਲੀ ਤੇ ਚਤਰਾਈ ਨਾਲ ਕੰਮ ਲਿਆ ਉਹਨੇ, ਦਿਮਾਗ ਤੋਂ ਕੰਮ ਲਿਆ ਤੇ ਆ ਦੇਖੋ, ਪੂਰੀ ਕੋਸ਼ਿਸ਼ ਕਰ ਰਿਹਾ ਵਾ ਕਿ ਇਹਨੂੰ ਮੈਂ ਦਰਵਾਜ਼ੇ ਨੂੰ ਤੋੜਦਾ। ਬੱਚੀ ਘਰ ਇਕੱਲੀ ਆ, ਇਹ ਕੋਈ ਸੂਈਆ ਜਾਪਦਾ ਜਿਹੜਾ ਜਿਹਨੂੰ ਪਤਾ ਸਾਰਾ ਕੁਝ ਕਿ ਇਹ ਬੱਚੀ ਘਰ ਇਕੱਲੀ ਆ। ਦੇਖੋ, ਹੁਣ ਉਹ ਭੱਜਣ ਲਈ ਮਜਬੂਰ ਹੋ ਗਿਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਕਿ ਦੂਜੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਪੂਰੀ ਤਰ੍ਹਾਂ ਨਾਲ ਚੌਕਸ ਹੋ ਸਕਣ।